ਅੱਜ ਸਾਡੇ ਨਾਲ ਜੁੜੇ ਨੇ ਹਰਪਾਲ ਸਿੰਘ ਯੂਕੇ, ਜਿਹੜੇ ਕਿ ਚੇਅਰਮੈਨ ਨੇ ਸਕੂਲਾਂ ਦੇ, ਤੇ ਉਹਨਾਂ ਨੇ ਗੁਰਦਾਸਪੁਰ ਦੇ ਵਿੱਚ ਜ਼ਮੀਨ ਖਰੀਦੀ ਹੈ, ਕਾਫੀ ਖੱਜਲ ਖਰਾਬ ਹੋ ਰਹੇ ਨੇ। ਸਰ, ਕੀ ਮਾਮਲਾ ਹੈ ਪੂਰਾ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਦੋਂ ਸਾਡੇ ਵਿਦੇਸ਼ਾਂ ਜਾਂਦੇ ਆ, ਉਹ ਕਹਿੰਦੇ ਆਣ ਕੇ ਪੈਸੇ ਇਨਵੈਸਟ ਕਰੋ ਤੇ ਆਪਣੇ ਕਾਰੋਬਾਰ ਕਰੋ। ਅਸੀਂ ਉਹਨਾਂ ਦੇ ਕਹਿਣੇ ਅਨੁਸਾਰ ਆਪਣੇ ਇੱਥੇ ਗੁਰਦਾਸਪੁਰ ਬੱਤੀ ਕਿੱਲੇ ਜ਼ਮੀਨ ਖਰੀਦੀ। ਉਹ 'ਚ ਮੈਂ school complex, college school complex and ਹੋਰ ਕਾਰੋਬਾਰ ਕਰਨਾ ਚਾਹੁੰਦਾ ਹਾਂ, ਕਿਉਂ ਇਲਾਕੇ ਵਿੱਚ ਸਾਨੂੰ ਅਸੀਂ ਸਰਵੇ ਕੀਤਾ, ਇਲਾਕੇ ਦੇ ਕਾਫੀ ਸਾਨੂੰ ਹੋਪਫੁਲੀ ਆ ਵੀ ਆਸ ਨੂੰ। ਸਾਡੇ ਪਹਿਲਾਂ ਵੀ ਦੋ ਸਕੂਲ ਆ, ਅਸੀਂ ਸੌ ਡੇਢ ਸੌ ਟੀਚਰ ਨੂੰ ਜੋਬ ਦਿੱਤੀ ਆ, ਡਰਾਈਵਰਾਂ ਨੂੰ ਜੋਬ ਦਿੱਤੀ। ਪਰ ਜਿਉਂ ਦੀ ਜ਼ਮੀਨ ਖਰੀਦੀ ਆ, ਅਸੀਂ ਪੁਲਿਸ ਪ੍ਰਸ਼ਾਸਨ ਕੋਲ ਵੀ ਜਾਂਦੇ ਹਾਂ, ਮਾਲ ਮਹਿਕਮੇ ਵੀ ਜਾਂਦੇ ਹਾਂ। ਸਭ ਤੋਂ ਪਹਿਲਾਂ ਅਸੀਂ ਅਦਾਲਤ ਦੀ ਤੋਂ ਕੇਸ ਜਿੱਤਿਆ, ਸਿਵਲ ਕੋਰਟ ਤੋਂ।
ਕੋਰਟ ਦੇ ਕਿਹੜੀਆਂ ਅਦਾਲਤਾਂ ਤੋਂ ਕੇਸ ਜਿਹੜੇ ਨੇ ਤੁਸੀਂ ਜਿੱਤ ਚੁੱਕੇ ਹੋ ਉਸ ਜਗ੍ਹਾ ਨਾਲ ਸੰਬੰਧਿਤ?
ਐਸਡੀਐਮ ਦੀ, ਮਾਨਯੋਗ ਐਸਡੀਐਮ ਦੀ ਕੋਰਟ ਚੋਂ, ਡੀਸੀ ਕੋਰਟ ਚੋਂ, ਐਫਸੀਆਰ ਚੋਂ, civil court Gurdaspur, session court Gurdaspur, ਮਾਨਯੋਗ ਹਾਈ ਕੋਰਟ ਤੇਤੀ ਸੋਲਾਂ, ਤੇਤੀ ਸਤਾਰਾਂ ਸੀਆਰਐਮ ਚੰਡੀਗੜ੍ਹ ਅਤੇ supreme court.
Last court case ਕਿਹੜਾ ਜਿੱਤਿਆ ਤੁਸੀਂ?
ਸੁਪਰੀਮ ਕੋਰਟ ਚੋਂ ਜਿੱਤਿਆ ਕੇਸ ਅਸੀਂ ਵੀ ਜ਼ਮੀਨ ਸਾਡੇ ਹੱਕ 'ਚ ਹੋ ਗਈ। ਉਸ ਤੋਂ ਬਾਅਦ ਅਸੀਂ ਇੱਕ ਦਾਅਵਾ ਪਾਇਆ ਵੀ ਸਾਨੂੰ ਪੋਜੈਸ਼ਨ ਦਿੱਤਾ ਜਾਵੇ। ਉਹਦਾ ਪੋਜੈਸ਼ਨ ਦੇ ਆਰਡਰ ਹੋ ਗਏ ਬਾਈ ਤਰੀਕ ਨੂੰ। ਬਾਈ ਤਰੀਕ ਨੂੰ ਸਾਨੂੰ ਪੋਜੈਸ਼ਨ ਮਿਲਣ ਦੇ ਆਰਡਰ ਹੋਏ ਆ, ਪਰ ਉਹਦੇ ਵਾਸਤੇ ਅਸੀਂ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਕਾਨੂੰਗੋ, ਪਟਵਾਰੀ ਦੇ ਤਰਲੇ ਕਰਦੇ ਹਾਂ ਵੀ ਸਾਨੂੰ ਦੱਸੋ ਕੀ ਪ੍ਰੋਸੀਜਰ ਆ, ਦੱਸੋ ਸਾਨੂੰ। ਉਹ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਅਸੀਂ ਕਦੇ ਵੋਟਾਂ 'ਤੇ ਗਏ ਹਾਂ, ਕੋਈ ਆਂਦਾ ਮੇਰਾ ਵਿਆਹ ਵਾ ਅੱਜ, ਕੋਈ ਆਂਦਾ ਕਿਤੇ ਗਏ ਨਾ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਪਰ ਅਸੀਂ ਸਾਰੇ ਕੇਸ ਜਿੱਤ ਚੁੱਕੇ ਹਾਂ।
ਕਿੰਨੇ ਸਮੇਂ ਤੋਂ ਇਹਨਾਂ ਦਫ਼ਤਰਾਂ ਦੇ ਵਿੱਚ, ਮਾਲ ਮਹਿਕਮੇ 'ਚ ਧੱਕੇ ਖਾ ਰਹੇ ਜੀ?
ਪਹਿਲਾਂ ਤਾਂ ਅਸੀਂ ਅਦਾਲਤਾਂ ਧੱਕੇ ਖਾਧੇ ਪੰਦਰਾਂ ਸਾਲ ਤੇ ਦਫ਼ਤਰ ਜਿਹੜਾ ਡੀਸੀ ਡਿਪਾਰਟਮੈਂਟ ਧੱਕੇ ਖਾਂਦੇ ਇੱਕ ਸਾਲ ਤੋਂ ਸੀ। ਮਾਰਚ ਦੀ ਤਰੀਕ ਤੋਂ ਸਾਡੇ ਪਹਿਲਾ ਕੇਸ ਲੱਗਾ ਸੀ ਇੰਤਕਾਲ ਦਾ, ਉਹਨੂੰ ਵੀ ਗਲਤ ਇਹਨਾਂ ਨੇ ਮਿਊਟੇਸ਼ਨ ਇੰਤਕਾਲ ਦਰਜ ਕੀਤਾ। ਜਦੋਂ ਕਿ ਅਦਾਲਤ ਨੇ ਸਟੇ ਦਿੱਤਾ ਸੀ ਇਹਨਾਂ ਨੂੰ ਪੋਜੈਸ਼ਨ ਦਾ, ਇਹਨਾਂ ਨੇ ਮਾਲਕ ਦਾ ਸਟੇ ਦਿੱਤਾ, ਉਹ ਵੀ ਨਹੀਂ ਦਿੰਦੇ। ਆਰਟੀਆਂ ਪਾਈਆਂ, ਉਹ ਵੀ ਕੀਤਾ, ਉਹ ਵੀ।
ਹੁਣ ਜਿਵੇਂ ਤੁਹਾਡਾ ਕਹਿਣਾ ਮਾਲਕੀ ਦਾ ਸਟੇ ਦੇ ਦਿੱਤਾ, ਮਾਲਕੀ ਦੇ ਸਟੇ ਦੇ ਲਈ ਪਟਵਾਰੀ ਵੱਲੋਂ ਪ੍ਰੋਪਰਲੀ ਸਾਰਾ ਕੰਮ ਕੀਤਾ ਜਾਂਦਾ ਤੇ ਉਹਦੇ ਵਾਸਤੇ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਵੱਲੋਂ ਕੋਈ ਡਿਸੀਜਨ ਦਿੱਤਾ ਗਿਆ?
ਉਹਦੇ ਵਿੱਚ ਜਦੋਂ ਕੋਈ ਸਟੇ ਹੁੰਦਾ ਅਦਾਲਤ ਦਾ, ਤੇ ਉੱਥੇ ਨਾਇਬ ਤਹਿਸੀਲਦਾਰ ਜਾਂ ਤਹਿਸੀਲਦਾਰ ਆਰਡਰ ਕਰਦਾ ਵੀ ਸਟੇ ਐਂਟਰ ਕੀਤਾ ਜਾਵੇ। ਉਹ ਸਟੇ ਹੈ ਹੀ ਨਹੀਂ ਤੇ ਉਹਨਾਂ ਜਾਅਲੀ ਕਾਗਜ਼ ਤਿਆਰ ਕਰਕੇ ਤੇ ਉਹਨਾਂ ਨੇ ਦਰਜ ਕਰ ਲਿਆ ਪਟਵਾਰੀ ਨੇ।
ਬਿਨਾਂ ਨਾਇਬ ਤਹਿਸੀਲਦਾਰ ਤੋਂ, ਬਿਨਾਂ ਤਹਿਸੀਲਦਾਰ ਦੀ ਨੌਲੇਜ ਚ ਲਿਆਉਣ ਤੋਂ ਬਾਵਜੂਦ ਉਹਨੇ ਕਿਸ ਤਰ੍ਹਾਂ ਕਰਤਾ ਜੀ?
ਉਹਨਾਂ ਨੇ ਇਹ ਇਹ ਦੇਖੋ, ਮੈਂ ਕਹਿੰਦਾ ਮਾਨ ਸਾਹਿਬ ਪੁੱਛਣਾ ਚਾਹੁੰਦਾ, ਮਾਲਕ ਪ- ਪਟਵਾਰੀ ਤੇ ਨਾਇਬ ਤੇ ਪਟਵਾਰੀ ਕਾਨੂੰਗੋ ਕੌਣ ਆ? ਉਹਦੇ ਜੱਜ ਬਣੇ ਆ।
ਕੀ ਮੰਨਦੇ ਹੋ ਕਿ ਮਿਲੀ ਭੁਗਤ ਹੈ ਵੱਡੇ ਪੱਧਰ ਤੇ?
ਮਿਲੀ ਭੁਗਤ ਵੱਡੇ ਵੱਡੇ ਪੱਧਰ ਤੇ। ਇਹ ਬਹੁਤ ਵੱਡਾ ਇੱਕ ਡੇਰੇ ਦਾ ਕਾਰਕੁਨ ਆ, ਜਿਹਨੇ ਜਗ੍ਹਾ ਪੱਚੀ ਸਾਲ ਤੋਂ ਵਾਹੁਣ ਡਿਆ, ਆਪਣੀ ਭੂਆ ਦੀ ਜਗ੍ਹਾ ਵਾਹੁਣ ਡਿਆ ਨਜਾਇਜ਼। ਹਾਈ ਕੋਰਟ ਨੇ ਵੀ ਕਲੀਅਰ ਕਰਤਾ, ਸੁਪਰੀਮ ਕੋਰਟ ਨੇ ਕਲੀਅਰ ਕਰਤਾ, ਸਿਵਲ ਕੋਰਟ ਨੇ ਕਲੀਅਰ ਕੀਤਾ। ਸੱਤ ਅਦਾਲਤਾਂ ਦੇ ਕੇਸ, ਸੱਤ ਅਦਾਲਤਾਂ, ਛੋਟੀ ਅਦਾਲਤ ਲੈ ਕੇ ਉੱਚ ਅਦਾਲਤ ਭਾਰਤ ਸੰਵਿਧਾਨ ਦੇ ਮੁਤਾਬਕ ਕੇਸ ਜਿੱਤਿਆ, ਫਿਰ ਵੀ ਉਹ ਹਾਲ ਵਾ। ਫਿਰ ਅਸੀਂ ਸਾਡੇ ਮਗਰ ਗੱਡੀਆਂ ਲਾਉਂਦੇ ਆ,
ਹੁਣ ਜਿਹੜੀਆਂ ਧਮਕੀਆਂ ਤੁਹਾਨੂੰ ਦਿੱਤੀਆਂ ਗਈਆਂ, ਧਮਕੀਆਂ ਦਿੱਤੀਆਂ ਗਈਆਂ, ਤੁਹਾਡੇ ਮਗਰ ਗੱਡੀ ਲਗਾਈ ਗਈ ਹੈ, ਕਿਹੜੀ ਗੱਡੀ ਸੀ ਤੇ ਕਦੋਂ ਰੋਕਿਆ ਗਿਆ ਤੁਹਾਨੂੰ?
ਅਸੀਂ ਬਾਰਾਂ ਤਰੀਕ ਨੂੰ, ਗਿਆਰਾਂ ਬਾਰਾਂ ਤਰੀਕ ਨੂੰ ਗਏ ਹਾਂ ਤੇ ਸਾਨੂੰ ਮਾਨਯੋਗ ਸਾਡੇ ਐਸਡੀਐਮ ਸਾਹਿਬ ਦੀ ਅਦਾਲਤ ਵਿੱਚ ਅਸੀਂ ਨਾ ਕੇਸ ਦੀ ਆਪਣੀ ਪੈਰਵਾਈ ਕਰਨ ਗਏ ਸੀ। ਅਸੀਂ ਚਾਰ ਪੰਜ ਬੰਦੇ ਸੀ, ਮੇਰਾ ਗਨਮੈਨ ਨਾਲ ਹੀ। ਉੱਥੇ ਸਾਡੇ ਮਗਰ ਹਰਿੰਦਰ ਸਿੰਘ ਨੇ ਤੇ ਉਹਦੇ ਅਣਪਛਾਤੇ ਬੰਦਿਆਂ ਨੇ ਯੂਪੀ ਗੱਡੀ ਇਕਤਾਲੀ ਸੌ ਨੰਬਰ, ਹਰਿਆਣੇ ਦੀ ਗੱਡੀ ਨੰਬਰ ਲਾਇਆ ਉਹਨਾਂ ਨੇ, ਐਮ ਹਿਮਾਚਲ ਪ੍ਰਦੇਸ਼ ਦੀਆਂ ਗੱਡੀਆਂ ਲਾਈਆਂ। ਸਾਡੇ ਮਗਰ ਅੰਮ੍ਰਿਤਸਰ ਤੱਕ ਆਪਣੇ ਟੋਲ ਪਲਾਜ਼ੇ ਤੱਕ ਗੱਡੀਆਂ ਮਗਰ ਲਾਈਆਂ, ਕਦੇ ਗਾੜੀ ਕਦੇ ਪਿੱਛੇ। ਅਸੀਂ ਸ਼ੀਸ਼ੇ ਨਹੀਂ ਖੋਲ੍ਹੇ ਆਪਣੀਆਂ ਗੱਡੀਆਂ ਦਾ। ਉਸੇ ਵੇਲੇ ਅਸੀਂ ਇੱਕ ਸੌ ਬਾਰਾਂ ਨੰਬਰ 'ਤੇ ਫੋਨ ਵੀ ਕੀਤਾ, ਐਸ ਐਸ ਪੀ ਨੂੰ ਮਿਲੇ, ਡਿਪਟੀ ਸਾਹਿਬ ਨੂੰ ਮਿਲੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅੱਜ ਛੇਵਾਂ ਦਿਨ ਹੋ ਗਿਆ। ਜਦੋਂ ਕੋਈ ਮੈਨੂੰ ਮਾਰ ਜਾਂਦੇ ਫੇਰ ਹੀ ਪੁਲਿਸ ਨੇ ਪਤਾ ਕਰਨਾ, ਫੇਰ ਹੀ ਪਤਾ ਕਰਨਾ ਵੀ ਕੀ ਹੋਇਆ ਕੀ ਨਹੀਂ। ਫੇਰ ਮੁੜ ਕੇ ਆ ਜਾਣਗੇ ਗੱਡੀਆਂ ਲੈ ਕੇ, ਅੱਖਾਂ ਪੂੰਝਣ ਦੇ ਮਾਰੇ। ਕੀ ਭਗਵੰਤ ਮਾਨ ਮੁੜ ਕੇ ਆਣ ਕੇ ਕਹੂਗਾ? ਅਸੀਂ ਨਾ ਜੋ ਤੁਹਾਨੂੰ ਇੰਟੀਮੇਸ਼ਨ ਦੇਤੀ, ਬੰਦਿਆਂ ਨੂੰ ਦੱਸਤੇ ਵੀ ਆਹ ਬੰਦੇ ਗੱਡੀ ਨੰਬਰ ਗੱਡੀ ਨੰਬਰ ਦੱਸਤਾ ਗੱਡੀ, ਕਿਉਂ ਸਾਡੀ ਗੱਡੀ ਵਿੱਚ ਆਲਰੇਡੀ ਕੈਮਰੇ ਲੱਗੇ ਹੋਏ ਆ।
ਇਸ ਸੰਬੰਧੀ ਜਦੋਂ ਗੱਡੀਆਂ ਤੁਹਾਡੇ ਮਗਰ ਲੱਗੀਆਂ, ਕਿ ਤੁਸੀਂ ਐਸਐਸਪੀ ਸਾਹਿਬ ਨੂੰ ਜਿਹੜੀ ਆ ਕੋਈ ਦਰਖਾਸਤ ਵਗੈਰਾ ਦਿੱਤੀ ਹੈ?
ਬਿਲਕੁਲ ਦਿੱਤੀ ਜੀ, ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ। ਅਸੀਂ ਸਾਰਿਆਂ ਨੂੰ ਦਰਖਾਸਤਾਂ ਦਿੱਤੀਆਂ, ਐਸਐਸਪੀ ਨੂੰ, ਡੀਜੀਪੀ ਨੂੰ, ਮੁੱਖ ਮੰਤਰੀ ਨੂੰ ਦਰਖਾਸਤਾਂ ਪਈਆਂ, ਪੋਰਟਲ 'ਤੇ ਚਾੜੀਆਂ ਸੀ। ਐਸਐਸਪੀ ਸਾਹਿਬ ਪਰਸਨਲ ਮਿਲੇ ਅਸੀਂ।
ਕੀ ਕਹਿਣਾ ਉਹਨਾਂ ਦਾ?
ਉਹਨਾਂ ਕਹਿਣਾ ਕੋਈ ਨਹੀਂ, ਕਰਦੇ ਕਾਰਵਾਈ, ਪਰ ਉਹਨੂੰ ਕਿਸੇ ਨੇ ਸੱਦਿਆ, ਕਿਸੇ ਰਾਉਂਡ ਅਪ ਨਹੀਂ ਕੀਤਾ, ਨਾ ਗੱਡੀਆਂ ਫੜ ਕੇ ਵੀ ਗੱਡੀਆਂ ਕੌਣ ਲਿਆਉਂਦਾ, ਕੌਣ ਲਿਆ, ਕੀ ਲੈਣ ਆਉਂਦਾ।
ਤੁਸੀਂ ਐਸਐਸਪੀ ਬਟਾਲਾ ਵੀ ਗਏ ਜੇ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਲਾਰੇ ਲਾਉਂਦਿਆਂ ਉਹਨਾਂ ਨੂੰ?
ਹਾਂਜੀ, ਐਸਐਸਪੀ ਬਟਾਲਾ ਮਿਲੇ। ਅਸੀਂ ਇਹ ਬਾਕੀ ਚਿੱਠੀਆਂ ਤੇ ਹੋ ਗਏ ਛੇ ਮਹੀਨੇ, ਆਹ ਲੈਟਰ ਨੂੰ ਹੋ ਗਿਆ ਇੱਕ ਹਫ਼ਤਾ ਲੈਟਰ ਨੂੰ ਹੋ ਗਿਆ। ਅੱਜ ਵੇਖ ਲਓ ਤੁਹਾਡੀ ਅਠਾਰਾਂ ਤਰੀਕ ਵੱਲ, ਅੱਜ ਸਾਨੂੰ ਪੂਰੇ ਸੇ ਅੱਠ ਦਿਨ ਹੋ ਗਿਆ। ਅਸੀਂ ਸਵੇਰੇ ਸ਼ਾਮੀ ਸਵੇਰੇ ਸ਼ਾਮੀ ਸਵੇਰੇ ਸ਼ਾਮੀ ਜਾਂਦੇ ਹਾਂ, ਖੱਜਲ ਖਰਾਬ ਹੋ ਕੇ ਵਾਪਸ ਆਉਂਦੇ ਹਾਂ। ਉੱਥੋਂ ਦਾ ਸਟਾਫ ਜਿਹੜਾ ਸਟਾਫ ਆ, ਉਹ ਸਟਾਫ ਸਾਨੂੰ ਟਿੱਚ ਜਾਂਦਾ, ਟੀਚਰਾਂ ਕਰਦੇ ਆ, ਤੁਹਾਡੇ ਦਰਖਾਸਤਾਂ ਬੜੀਆਂ ਆਉਂਦੀਆਂ, ਕੋਈ ਨਹੀਂ, ਜੋ ਕਰਨਾ ਕਰੀ ਜਾਓ, ਅਸੀਂ ਤੁਹਾਡੀਆਂ ਦਰਖਾਸਤਾਂ ਫਾਈਲਾਂ ਹੀ ਬੰਦ ਕਰਕੇ ਰੱਖੀ ਜਾਂਦੇ ਹਾਂ, ਤੁਸੀਂ ਆਪਣਾ ਕੰਮ ਕਰੋ, ਅਸੀਂ ਜੋ ਕਰਨਾ ਕਰੀ ਜਾਂਦੇ।
ਹਰਪਾਲ ਸਿੰਘ ਯੂਕੇ ਜੀ, ਅੰਮ੍ਰਿਤਸਰ ਦੇ ਵਿੱਚ ਵੀ ਤੁਸੀਂ ਆਪਣੇ ਦੋ ਸਕੂਲ ਚਲਾ ਰਹੇ ਜੇ ਤੇ ਉਸ ਜਗ੍ਹਾ ਜਿਹੜੀ ਗੁਰਦਾਸਪੁਰ ਦੇ ਵਿੱਚ ਤੁਸੀਂ ਲਈ ਆ, ਉੱਥੇ ਸਕੂਲ ਬਣਾਉਣਾ ਚਾਹੁੰਦੇ ਜੇ ਤੇ ਐਨ ਆਰ ਆਈ ਪਰਿਵਾਰ ਜਿਹੜਾ ਆ ਇੱਕ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਇਨਵੈਸਟ ਕਰਕੇ ਲੋਕਾਂ ਨੂੰ ਰੋਜ਼ਗਾਰ ਦੇ ਰਿਹਾ, ਪਰ ਧੱਕੇ ਖਾਣੇ ਪੈ ਰਹੇ ਆ ਤੁਹਾਨੂੰ ਮਹਿਕਮਿਆਂ ਦੇ, ਥਾਣਿਆਂ ਦੇ, ਖੱਜਲ ਖਰਾਬੀ ਲਗਾਤਾਰ ਝੱਲਣੀ ਪੈ ਰਹੀ ਹੈ।
ਅਸੀਂ ਅਸੀਂ ਤਿੰਨ ਪਰਿਵਾਰ ਹਾਂ, ਇੱਕ ਅਮਰੀਕਾ ਤੋਂ, ਦੋ ਕੈਨੇਡਾ ਤੋਂ।
ਕੀ ਕਹਿਣਾ ਚਾਹੁੰਦੇ ਹੋ?
ਤਿੰਨਾਂ ਨੇ ਇਨਵੈਸਟਮੈਂਟ ਕਰਨੀ ਚਾਹੁੰਦੇ ਹਾਂ ਵੀ ਚੱਲ ਅਗਲੇ ਸਾਲ ਹੀ ਸ਼ੁਰੂ ਕਰਾਂਗੇ ਤੇ ਸਾਡਾ ਪਹਿਲੋਂ ਪਹਿਲਾਂ ਕਬਜ਼ਾ ਲੈ ਲਈਏ। ਜਦੋਂ ਮਾਨਯੋਗ ਸਿਵਲ ਅਦਾਲਤ ਨੇ ਸਾਰਾ ਕਬਜ਼ੇ ਦੇ ਆਰਡਰ ਵੀ ਕਰਤੇ, ਸਭ ਕੁਝ ਕਰਤਾ, ਨਾ ਨਾ ਤਹਿਸੀਲਦਾਰ ਕੋਲ ਟਾਈਮ, ਨਾ ਨਾਇਬ ਕੋਲ ਟਾਈਮ, ਨਾ ਪਟਵਾਰੀ ਕੋਲ ਟਾਈਮ, ਨਾ ਪੁਲਿਸ ਕੋਲ ਟਾਈਮ, ਨਾ ਕਿਸੇ ਐਸਐਸਪੀ ਕੋਲ ਟਾਈਮ, ਨਾ ਕਿ ਡਿਪਟੀ ਕੋਲ ਟਾਈਮ। ਜਾਈਏ ਕਿੱਥੇ ਦੱਸੋ ਸਾਨੂੰ?
ਹੁਣ ਇਸ ਸਾਰੀ ਹੁੰਦੀ ਡਿਲੇ ਨੂੰ ਦੇਖਦੇ ਹੋਏ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਕੀ ਕਹਿਣਾ ਚਾਹੁੰਦੇ ਹੋ? ਉਸ ਮਾਲ ਮਹਿਕਮਾ ਜਿਹੜਾ ਤੁਹਾਨੂੰ ਖੱਜਲ ਖਰਾਬ ਕਰ ਰਿਹਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਤੇ ਮਾਲ ਮਹਿਕਮੇ ਦੇ ਮੰਤਰੀ ਸਾਹਿਬ ਜਿਹੜੇ ਕਿ ਉਸ ਪੱਧਰ ਦੇ ਉੱਤੇ ਜਿਹੜੇ ਜ਼ਿੰਮੇਵਾਰ ਨੇ ਪ੍ਰੋਪਰ ਇਹਨਾਂ ਮਾਲ ਮਹਿਕਮਿਆਂ ਦੀ ਚੈਕਿੰਗ ਦੇ ਲਈ, ਕਿਉਂ ਨਹੀਂ ਇਹਨਾਂ ਦੀ ਚੈਕਿੰਗ ਕੀਤੀ ਜਾਂਦੀ? ਕਿਉਂ ਨਹੀਂ ਦੱਸਿਆ ਜਾਂਦਾ? ਕਿਉਂ ਨਹੀਂ ਇਹਨਾਂ ਬੰਦਿਆਂ ਦੇ ਉੱਤੇ ਇਹਦੇ ਇਸ ਖੱਜਲ ਖਰਾਬੀ ਦੇ ਲਈ ਕਾਰਵਾਈ ਕੀਤੀ ਜਾਂਦੀ? ਕੀ ਕਹਿਣਾ ਚਾਹੁੰਦੇ ਹੋ?
ਨੌਸ਼ਹਿਰੇ ਤਹਿਸੀਲ ਦੇ ਵਿੱਚ ਛੇ ਮਹੀਨੇ ਕੋਈ ਨਾਇਬ ਤਹਿਸੀਲਦਾਰ ਨਹੀਂ ਲੱਗਾ। ਪਹਿਲੀ ਗੱਲ ਤੇ ਵੇਖੋ, ਇੱਕ ਪਟਵਾਰੀ ਨੂੰ ਦੋ ਪਿੰਡ ਦਿੱਤੇ ਆ, ਤਿੰਨ ਪਿੰਡ ਦਿੱਤੇ ਆ, ਉਹ ਵੜਦਾ ਹੀ ਨਹੀਂ। ਨਾਇਬ ਨਾਇਬ ਤਹਿਸੀਲਦਾਰ ਵੜਦਾ ਹੀ ਨਹੀਂ, ਨਾਇਬ ਵੜਦਾ ਹੀ ਨਹੀਂ। ਮਾਲ ਮਹਿਕਮੇ ਦੇ ਤਰਲੇ ਕੱਢੇ, ਪੁਲਿਸ ਦੇ ਤਰਲੇ ਕੱਢੇ, ਪਰ ਕੋਈ ਬੰਦਾ ਕਾਰਵਾਈ ਨਾ। ਮਾਨ ਸਾਹਿਬ, ਮ- ਮੰਤਰੀ, ਮੁੱਖ ਮੰਤਰੀ ਸਾਹਿਬ ਨੇ ਪਾਇਆ ਨੈਬ ਤੇ, ਉਹਦੇ ਪਾਇਆ ਸੀ ਪੋਰਟਲ ਤੇ। ਈਵਨ ਕਿ ਮਾਲ ਮੰਤਰੀ ਦੇ ਲੀਡਰ ਆਪਣੇ ਜਿਹੜੇ ਪੀਏ ਸਾਹਿਬ ਨੂੰ ਵੀ ਅਸੀਂ ਕੰਪਲੇਂਟ ਕੀਤੀ, ਉਹਨਾਂ ਦੇ ਪੋਰਟਲ ਤੇ ਪਾਇਆ ਸੀ ਵੀ ਪਟਵਾਰੀ ਬਦਲੀ ਕੀਤੀ ਜਾਵੇ, ਇਹ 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 ਮਾਲ ਮਹਿਕਮੇ ਬਦਲੀ ਕੀਤੀ ਜਾਵੇ। ਇਹਨਾਂ ਨੇ ਇੱਕ ਮੈਂ ਆਡੀਓ ਹੀ ਪਾਈ, ਮੈਂ ਤੁਹਾਨੂੰ ਇੱਕ ਇੰਟਰਸਟਡ ਗੱਲ ਦੱਸਦਾ ਵੀ ਚਾਰ ਲੱਖ ਰੁਪਈਆ ਲੈਣ ਦੀ ਗੱਲ ਕਹੀ ਉਹਨੇ ਆਪਣੇ ਅਫਸਰ ਨੂੰ ਵੀ ਮੈਂ ਚਾਰ ਲੱਖ ਰੁਪਈਆ ਲਿਆ, ਮੈਂ ਕੱਖ ਨਹੀਂ ਦੇਣਾ ਇਹਨਾਂ ਨੂੰ, ਮੈਂ ਉੱਧਰੋਂ ਪੈਸੇ ਲਏ। ਉਹ ਆਪ ਕਹਿੰਦਾ, ਨਾਇਬ ਕਾਨੂੰਗੋ ਸਾਹਿਬ ਕਹਿ ਰਿਹਾ ਆਡੀਓ 'ਚ ਵੀ ਹਰਪਾਲ ਜੁਕੇ ਸਾਹਿਬ, ਮੈਂ ਉਹ ਮੈਨੂੰ ਪਟਵਾਰੀ ਮੈਨੂੰ ਕੱਖ ਨਹੀਂ ਦਿੰਦਾ, ਮੈਨੂੰ ਗਾਲਾਂ ਕੱਢਦਾ। ਉਹਦੀ ਮੈਂ ਆਡੀਓ 'ਚ ਗਾਲਾਂ ਕੱਢੀਆਂ ਨੇ, ਮੈਂ ਨਹੀਂ ਗਾਲ ਕੱਢਣੀ ਚਾਹੁੰਦਾ, ਮੈਂ ਆਪਣਾ ਮੂੰਹ ਨਹੀਂ ਗੰਦਾ ਕਰਨਾ। ਨਾਇਬ ਨੂੰ ਗਾਲਾਂ ਕੱਢੀਆਂ, ਤੂੰ ਮੈਨੂੰ ਕੀ ਕਰ ਲੇਗਾ, ਮੇਰਾ ਫਲਾਨ ਕਰ ਲਾ, ਮੇਰਾ ਫਲਾਨ ਕਰ ਲਾ।
ਇੱਕ ਪਟਵਾਰੀ ਦੀ ਤਾਨਾਸ਼ਾਹੀ ਚੱਲ ਰਹੀ ਹੈ, ਧੱਕੇਸ਼ਾਹੀ ਚੱਲ ਰਹੀ ਹੈ ਉਸ ਖੇਤਰ ਦੇ ਵਿੱਚ, ਜਿਹੜਾ ਕਿ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਵੀ ਕੁਝ ਨਹੀਂ ਸਮਝਦਾ। ਮਾਲ ਮਹਿਕਮੇ ਦੇ ਮੰਤਰੀ ਸਾਹਿਬ ਨੂੰ ਕੀ ਕਹਿਣਾ ਚਾਹੋਗੇ?
ਜਿੰਨੀਆਂ ਅਦਾਲਤਾਂ ਵਿੱਚ ਕੇਸ ਚੱਲਦੇ ਆ, ਇਹ ਮਾਲ ਮਹਿਕਮੇ ਦੀ ਅਣਗਹਿਲੀ ਤੇ ਮਾਲ ਮਹਿਕਮੇ ਦਾ ਹੀ ਕਾਰਨ ਕੇਸ ਚੱਲਦੇ ਆ। ਇਹ ਚਾਹੁਣ ਤੇ ਇੱਕ ਦਿਨ ਚ ਰਾਜੀਨਾਮਾ ਕਰਾ ਲੈਣ। ਪੁਲਿਸ ਦੀ ਪ੍ਰਸ਼ਾਸਨ ਦੀ ਗਲਤੀਆਂ ਕਾਰਨ ਹੀ ਕੇਸ ਚੱਲਦੇ, ਨਹੀਂ ਤੇ ਉਸੇ ਦਾ ਜਿੱਦਾਂ ਸਾਡੇ ਕੋਲ ਗੱਡੀਆਂ ਲਾਈਆਂ, ਅਗਰ ਬੰਦਰ ਫੜ ਗੱਡੀ ਘੇਰੀ ਹੁੰਦੀ ਤੇ ਅੱਜ ਕੋਈ ਹੈਪਨ ਨਾ ਹੁੰਦਾ। ਆਹ ਅੰਬੀਆਂ ਵਾਲਾ ਮਾਰਿਆ ਆ, ਹੁਣ ਚ ਉਹ ਚੰਡੀਗੜ੍ਹ ਮਾਰਿਆ ਮੁੰਡਾ, ਸੁਹਾਣਾ ਸਾਹਿਬ ਮਾਰਿਆ, ਇਹ ਕੀ ਹਾਲ ਹੋਇਆ? ਬਟਾਲੇ ਇੱਕ ਕਰਿਆਨੇ ਨੂੰ ਲੁੱਟ ਕੇ ਲੈ ਕੇ ਕੀ ਹਾਲ ਹੋਇਆ ਵਾ? ਰੋਜ਼ ਵਾਰਦਾਤਾਂ ਹੁੰਦੀਆਂ। ਅਸੀਂ ਤੇ ਬਹੁਤ ਡਰੇ ਪਏ ਆ। ਸਾਨੂੰ ਤਾਂ ਇਹ ਆ ਵੀ ਪਤਾ ਨਹੀਂ ਕਿਸੇ ਨੇ ਕੀ ਕੀ ਕਰਾਉਣਾ, ਤੇ ਸਾਡਾ ਮਨ, ਸਾਡੇ ਪਰਿਵਾਰ ਕਹਿੰਦੇ ਵਾਪਸ ਆਓ, ਇਹ ਕੰਮ ਅਸੀਂ ਨਹੀਂ ਕਰਨਾ, ਤੁਸੀਂ ਪੈਲੀ ਵੇਚ ਦਿਓ ਇੱਥੋਂ।
ਕੀ ਅਪੀਲ ਕਰਨੀ ਚਾਹੋਗੇ ਪੰਜਾਬ ਸਰਕਾਰ ਨੂੰ?
ਅਸੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਸਕੂਲ ਜ਼ਮੀਨਾਂ ਲੈ ਲਓ, ਤੁਸੀਂ ਆਪਣੇ ਨਾਂ ਕਰਾ ਲਓ ਤੇ ਅਸੀਂ ਵਾਪਸ ਜਾਈਏ ਉੱਥੇ ਆਪਣੇ ਬੱਚਿਆਂ ਨੂੰ ਦਬੀਏ ਜਾ ਕੇ। ਹੋਰ ਸਾਡੇ ਕੀ ਹਾਲ ਕੀ ਹੈ? ਕੋਈ ਦੁਖੀ, ਕੋਈ ਸਕੂਲ ਵਾਲਾ ਦੁਖੀ ਸਾਰੇ ਆ, ਕੋਈ ਸੁਖੀ ਨਹੀਂ। ਕੋਈ ਸੁ- ਕੋਈ ਸਰਕਾਰ ਤੰਗ ਕਰਦੀ ਆ, ਕੋਈ ਦੂਜੇ ਤੰਗ ਕਰਦੇ, ਕੋਈ ਇਹ ਤੰਗ ਕਰਨਾ। ਵੀ ਅਸੀਂ ਖਾਣੇ ਰੋਟੀ ਆ, ਕੀ ਅਸੀਂ ਕਰ ਆਪ ਪੜ੍ਹਾ ਕੇ ਲਿਖਾ ਕੇ ਸਾਰੇ ਨਿਆਣੇ ਲਾ ਕੇ ਜੇ ਪੰਜਾਹ ਹਜ਼ਾਰ ਕਮਾ ਲੈਂਦੇ ਆ ਇੱਕ ਬੰਦਾ, ਤੇ ਫਿਰ ਕਿਹੜੀ ਵੱਡੀ ਗੱਲ ਵਾ? ਅਸੀਂ ਮਿਹਨਤ ਹੀ ਕਰਦੇ ਹਾਂ। ਅਸੀਂ ਕੋਈ ਅਫੀਮ ਨਹੀਂ ਵੇਚਦੇ, ਕੋਈ ਨਸ਼ਾ ਨਹੀਂ ਵੇਚਦੇ। ਸਕੂਲਾਂ 'ਚ ਬੱਚਿਆਂ ਨੂੰ ਵਿੱਦਿਆ ਦਿੰਦੇ ਹਾਂ, ਰੁਜ਼ਗਾਰ ਦਿੰਦੇ ਹਾਂ। ਹੋਰ ਅਸੀਂ ਸਾਰਿਆਂ ਨੂੰ ਬੱਸਾਂ ਤੇਲ ਪਾਉਂਦੇ ਹਾਂ, ਉਹਦਾ ਟੈਕਸ ਤਾਰਦੇ ਹਾਂ, ਸਭ ਕੁਝ ਕਰਦੇ ਹਾਂ ਅਸੀਂ। ਹੋਰ ਅਸੀਂ ਕੀ ਕਰ ਸਕਦੇ? ਤੇ ਅਸੀਂ ਬੜਾ ਪਰੇਸ਼ਾਨ ਹਾਂ। ਮੁੱਖ ਮੰਤਰੀ ਸਾਹਿਬ ਬੇਨਤੀ ਕਰਦੇ ਹਾਂ ਸਾਡੇ ਪਹਿਲ ਦੇ ਆਧਾਰ 'ਤੇ ਹੱਲ ਕਰੋ, ਨਹੀਂ ਤੇ ਸਾਡੀ ਜ਼ਮੀਨਾਂ ਮੁੱਲ ਖਰੀਦ ਸਰਕਾਰ ਖਰੀਦ ਲਏ, ਅਸੀਂ ਵਾਪਸ ਆਪਣੀ ਕੰਟਰੀ ਜਾਈਏ।